ਅੱਜ ਅਸੀਂ ਪਹੁੰਚੇ ਹਾਂ ਦੁਆਬੇ ਦੇ ਉਹ ਪਿੰਡ ਜੋ ਕਿ ਸ ਚੱਕ ਸਾਧੂ ਦੇ ਨਾਲ ਹੀ ਲੱਗਦਾ ਪਿੰਡ ਭੇੜੂਆ। ਅਸੀਂ ਉੱਥੇ ਪਹੁੰਚੇ ਹਾਂ। ਤੁਹਾਨੂੰ ਉੱਥੇ ਪਿੰਡ ਦੇ ਔਰ ਸਾਈਆਂ ਦੇ ਦਰਸ਼ਨ ਕਰਵਾਵਾਂਗੇ, ਜੋ ਕਿ ਮੌਜੂਦਾ ਗੱਦੀ ਨਸ਼ੀਨ ਸਾਈਂ ਮਹਿੰਦਰ ਸ਼ਾਹ ਜੀ, ਮਹਿੰਦਰ ਸ਼ਾਹ ਜੀ ਕਾਦਰੀ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਉਹ ਮੇਲੇ ਦੀ ਜਾਣਕਾਰੀ ਦੇਣਗੇ।
ਮੁਰਸ਼ਿਦ ਮੈਨੂੰ ਹਜ ਮੱਕੇ ਦਾ ਤੇ ਰਹਿਮਤ ਦਾ ਦਰਵਾਜ਼ਾ ਹੂ।
ਹਾਏ ਮੁਰਸ਼ਦ ਮੁਰਸ਼ਦ ਮੈਨੂੰ ਮੁਰਸ਼ਦ ਮੈਨੂੰ ਮੁਰਸ਼ਦ ਮੈਨੂੰ ਹਜ ਮੱਕੇ ਦਾ ਤੇ ਯਾਰੋ ਰਹਿਮਤ ਦਾ ਦਰਵਾਜ਼ਾ ਹੂ।
ਕਰਾਂ ਤਵਾਫ ਮੈਂ ਕਿਬਲੇ ਕਾਬੇ, ਕਰਾਂ ਤਵਾਫ ਮੈਂ ਕਿਬਲੇ ਕਾਬੇ, ਹਜ ਹੋਵੇ ਨਿਤ ਮੇਰਾ ਤਾਜਾ ਹੂ।
ਹਜ ਹੋਵੇ ਯਾ ਯਾ ਹਜ ਹੋਵੇ ਨਿਤ ਮੇਰਾ ਹਾਏ ਤਾਜਾ ਹੂ।
ਕੀ ਕਰਨਾ ਏ ਕਾਬੇ ਨੂੰ, ਕੀ ਕਰਨਾ ਏ ਕਾਬੇ ਨੂੰ, ਕਿ ਦਰ ਤੇਰਾ ਕਾਬਾ ਲੱਗਦਾ।
ਕੀ ਕਰਨਾ ਏ ਕਾਬੇ ਨੂੰ, ਕੀ ਕਰਨਾ ਏ ਕਾਬੇ ਨੂੰ, ਕਿ ਦਰ ਤੇਰਾ ਕਾਬਾ ਲੱਗਦਾ।
ਕੀ ਕਰਨਾ ਏ ਕਾਬੇ ਨੂੰ,
ਕੀ ਕਰਨਾ ਏ ਕਾਬੇ ਨੂੰ,
ਕੀ ਕਰਨਾ ਏ ਕਾਬੇ ਨੂੰ, ਕੀ ਕਰਨਾ ਮੈਂ ਕਾਬੇ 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 ਨੂੰ, ਕੀ ਕਰਨਾ ਏ ਕਾਬੇ ਨੂੰ। ਸਰ ਨੀ ਰੇ ਦਾ ਮਾ ਰੇ ਪਾ ਮਾ ਨੀ ਪਾ ਨੀ ਰੇ ਦਾ, ਸਰ ਨੀ ਰੇ ਦਾ ਮਾ ਰੇ ਪਾ ਮਾ ਨੀ ਮਾ ਸ ਨੀ ਰੇ ਦਾ ਨੀ ਦਾ ਪਾ ਨੀ ਮਾ ਪਾ ਰੇ ਮਾ ਪਾ ਰੇ ਮਾ ਪਾ ਰੇ ਮਾ ਪਾ।
ਕੀ ਕਰਨਾ ਏ ਕਾਬੇ ਨੂੰ,
ਕੀ ਕਰਨਾ ਏ ਕਾਬੇ ਨੂੰ, ਕਿ ਦਰ ਤੇਰਾ ਕਾਬਾ ਲੱਗਦਾ, ਕਿ ਦਰ ਤੇਰਾ ਕਾਬਾ ਲੱਗਦਾ। ਅਸਾਂ ਮਰ ਕੇ ਵੀ ਛੱਡਣਾ ਨਹੀਂ,
ਅਸਾਂ ਮਰ ਕੇ ਵੀ ਛੱਡਣਾ ਨਹੀਂ, ਕਿ ਦਰ ਤੇਰਾ ਚੰਗਾ ਲੱਗਦਾ। ਅਸਾਂ ਮਰ ਕੇ ਵੀ ਛੱਡਣਾ ਨਹੀਂ,
ਅਸਾਂ ਮਰ ਕੇ ਵੀ ਛੱਡਣਾ ਨਹੀਂ, ਕਿ ਦਰ ਤੇਰਾ ਚੰਗਾ ਲੱਗਦਾ।
ਜੈਕਾਰਾ ਸਾਈਂ ਲੋਕਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗੈਰੂ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ। ਜੈਕਾਰਾ ਪੰਜਾਂ ਪੀਰਾਂ ਦਾ, ਬੋਲ ਸਾਚੇ ਦਰਬਾਰ ਕੀ। ਜੈਕਾਰਾ ਲੱਖ ਦਾਤਾ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਨਾਗ ਦੇਵਤਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸਾਈਂ ਲੋਕ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਪਿੰਡ ਭੇੜੂਆ ਦਰਬਾਰ ਸਾਈਂ ਲੋਕ, ਜਿਨ੍ਹਾਂ ਦਾ ਸੰਗਤ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਔਰ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਔਰ ਸਾਧ ਸੰਗਤ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਮਿਤੀ ਬਾਈ ਨੂੰ ਚਿਰਾਗ ਹੈ ਜੀ ਔਰ ਤੇਈ ਤਰੀਕ ਪੰਜ ਮਹੀਨਾ ਦੋ ਹਜ਼ਾਰ ਚੌਵੀ ਨੂੰ ਸਵੇਰੇ ਨਿਸ਼ਾਨ ਸਾਹਿਬ ਚੜ੍ਹਨਗੇ ਔਰ ਦਸ ਵਜੇ ਚਾਦਰ ਦੀ ਰਸਮ ਹੋਊਗੀ। ਉਸ ਤੋਂ ਬਾਅਦ ਬਹੁਤ ਹੀ ਫਨਕਾਰ, ਕਲਾਕਾਰ ਔਰ ਨਕਾਲ ਪਾਰਟੀਆਂ ਪਹੁੰਚ ਰਹੇ ਹਨ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਮੇਲੇ ਦੀ ਰੌਣਕ ਵਧਾਓ ਔਰ ਆਪ ਇਹ ਮੇਲੇ ਦੀਆਂ ਰੌਣਕ ਵਧਾ ਕੇ ਮਨੋਕਾਮਨਾ ਪੂਰੀ ਕਰੋ, ਜੋ ਕਿ ਬਹੁਤ ਅੱਛੇ ਅੱਛੇ ਫਨਕਾਰ, ਨਕਾਲ ਪਾਰਟੀਆਂ, ਜਿਸ ਵਿੱਚ ਇੰਟਰਨੈਸ਼ਨਲ ਕਲਾਕਾਰ ਤਾਰਿਕ ਹੁਸੈਨ ਬਹੁਤ ਵਧੀਆ ਕਵਾਲ ਪਹੁੰਚ ਰਹੇ ਹਨ ਔਰ ਮਿਸ ਜੱਸੀ ਕਵਾਲ ਸਿਸਟਰ ਹੁਸ਼ਿਆਰਪੁਰ ਤੋਂ ਵੀ ਵਧੀਆ ਪਹੁੰਚ ਰਹੇ ਹਨ ਔਰ ਨਿਜ਼ਾਮੀ ਬ੍ਰਦਰ ਕਵਾਲ ਯੂਪੀ ਤੋਂ, ਜੋ ਬਹੁਤ ਵਧੀਆ ਇੰਟਰਨੈਸ਼ਨਲ ਕਲਾਕਾਰ ਇਸ ਮੇਲੇ ਦੀ ਮੇਲੇ ਦੀ ਰੌਣਕ ਨੂੰ ਵਧਾ ਰਹੇ ਹਨ ਔਰ ਦਿਦਰਾ ਨਕਾਲ ਪਾਰਟੀ ਫਿਲੌਰ ਤੋਂ ਬਹੁਤ ਹੀ ਵਧੀਆ ਨਕਾਲ ਪਾਰਟੀ ਇਸ ਮੇਲੇ ਵਿੱਚ ਆ ਰਹੇ ਹਨ। ਬੇਨਤੀ ਸਾਰੀ ਸੰਗਤ ਨੂੰ ਹੈ ਕਿ ਇਸ ਮੇਲੇ ਦੀ ਰੌਣਕ ਨੂੰ ਵਧਾਓ, ਬਹੁਤ ਝੋਲੀਆਂ ਭਰ ਭਰ ਦਰਬਾਰ ਤੋਂ ਲੈ ਕੇ ਜਾਣ। ਦਰਬਾਰ ਸਾਈਂ ਲੋਕ ਦਰਬਾਰ, ਜੋ ਕਿ ਸਾਲਾਨਾ ਮੇਲਾ ਪਿੰਡ ਭੇੜੂਆ, ਜ਼ਿਲ੍ਹਾ ਹੁਸ਼ਿਆਰਪੁਰ, ਨਜ਼ਦੀਕ ਬਿਛੋਹੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਝੋਲੀਆਂ ਭਰੋ, ਮੇਲੇ ਦੀ ਰੌਣਕ ਨੂੰ ਵਧਾਓ। ਸਾਰੀ ਸੰਗਤ, ਬੱਚੇ, ਮਾਤਾਵਾਂ, ਬਜ਼ੁਰਗਾਂ ਨੂੰ ਬੇਨਤੀ ਹੈ ਕਿ ਸਾਰੇ ਮੇਲੇ ਵਿੱਚ ਆਓ, ਖੁਸ਼ੀਆਂ ਔਰ ਝੋਲੀਆਂ ਭਰਾਓ, ਕਿਉਂਕਿ ਸਾਧ ਸੰਗਤ ਦੇ ਨਾਲ ਹੀ ਮੇਲੇ ਫੱਬਦੇ ਹਨ। ਔਰ ਬੇਨਤੀ ਬੇਨਤੀ ਹੈ ਕਿ ਕਿਉਂਕਿ ਕੋਈ ਵੀ ਕਲਾਕਾਰ ਬਿਨਾਂ ਸੱਦੇ ਤੇ ਮੇਲੇ ਵਿੱਚ ਨਾ ਆਉਣ, ਕਿਉਂ ਮੇਲੇ ਵਿੱਚ ਬੁਕਿੰਗ, ਜੋ ਵੀ ਕਲਾਕਾਰ ਸਾਡੇ ਵਿੱਚ ਆਏ, ਸਾਰੇ ਬੁਕਿੰਗ ਹੈ, ਬੁਕਿੰਗ ਬਗੈਰ ਕਲਾਕਾਰ ਨਹੀਂ ਆ ਸਕਦਾ, ਕਿਉਂਕਿ ਮੇਲੇ ਵਿੱਚ ਆ ਕੇ ਸੰਗਤਾਂ ਔਰ ਕੋਈ ਟਾਈਮ ਮੰਗਦਾ ਕਲਾਕਾਰ, ਕੋਈ ਟਾਈਮ ਨਹੀਂ ਦਿੱਤਾ ਜਾਊਗਾ ਬਿਨਾਂ ਸੱਦੇ ਕਲਾਕਾਰ ਨੂੰ। ਬੇਨਤੀ ਸਵੀਕਾਰ ਕਰਨੀ ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਮੇਲੇ ਵਿੱਚ ਆਓ, ਖੁਸ਼ੀਆਂ ਔਰ ਰੌਣਕਾਂ ਨੂੰ ਵਧਾਓ। ਆਪ ਜੀ ਦਾ ਬਹੁਤ ਧੰਨਵਾਦ ਹੋਵੇਗਾ। ਜੈਕਾਰਾ ਸੱਚੀ ਸਰਕਾਰ ਦਾ, ਬੋਲ ਸੱਚ ਜੈਕਾਰਾ ਸਾਈਂ ਲੋਕ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਤੇਰਾ ਮੁਖੜਾ ਵੇ ਸੋਹਣਿਆ, ਸਾਨੂੰ ਕਾਬੇ ਦਾ ਨਜ਼ਾਰਾ ਲੱਗਦਾ ਤੇਰਾ ਮੁਖੜਾ। ਆ।
ਤੇਰਾ ਮੁਖੜਾ ਵੇ ਸੋਹਣਿਆ,
ਤੇਰਾ ਮੁਖੜਾ ਵੇ ਸੋਹਣਿਆ,
ਸਾਨੂੰ ਕਾਬੇ ਦਾ ਨਜ਼ਾਰਾ ਲੱਗਦਾ, ਅਸਾਂ ਤੇਰੇ ਨਾਲ ਹੀ ਲਾਈ ਸੱਜਣਾ,
ਅਸਾਂ ਤੇਰੇ ਨਾਲ ਲਾਈ ਸੱਜਣਾ।
ਅਸਾਂ ਤੇਰੇ ਨਾਲ ਹੀ ਲਾਈ ਸੱਜਣਾ, ਅਸਾਂ ਤੇਰੇ ਨਾਲ ਹੀ ਲਾਈ ਸੱਜਣਾ, ਤੇਰੇ ਨਾਲ, ਤੇਰੇ ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ, ਅਸਾਂ ਤੇਰੇ ਨਾਲ ਹੀ ਲਾਈ ਸੱਜਣਾ,
ਅਸਾਂ ਤੇਰੇ ਨਾਲ ਲਾਈ ਸੱਜਣਾ।
ਸਾਡੀ ਤੋੜ ਨਿਭਾਈ ਸੱਜਣਾ, ਸਾਡੀ ਤੋੜ ਨਿਭਾਈ ਸੱਜਣਾ, ਸਾਨੂੰ ਛੱਡ ਕੇ ਨਾ ਜਾਈਂ ਸੱਜਣਾ।
ਸਾਨੂੰ ਛੱਡ ਕੇ ਨਾ ਜਾਈ ਸੱਜਣਾ।
ਤੇਰੇ ਬਾਝੋਂ ਜੱਗ ਸੁੰਨਾ ਲੱਗਦਾ, ਮੰਗੀ ਮੰਗਤਾ ਕਹਿੰਦਾ ਏ,
ਮੰਗੀ ਮੰਗਤਾ ਕਹਿੰਦਾ ਏ,
ਮੰਗੀ ਮੰਗਤਾ ਕਹਿੰਦਾ ਏ, ਯਾਰ ਬਿਨਾਂ ਨਹੀਂ ਦਿਲ ਰਹਿੰਦਾ ਏ, ਕਮਲੀ ਵਾਲਾ ਵੀ ਕਹਿੰਦਾ ਏ,
ਕਮਲੀ ਵਾਲਾ ਵੀ ਕਹਿੰਦਾ ਏ।
ਮਸਤ ਬਾਝੋਂ ਨਹੀਂ ਮੇਰਾ ਦਿਲ।